ਤੋਂ ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਖੜੇ ਆ ਬਾਈ ਜੀ। ਵੀਡੀਓ ਲੰਬੀ ਹੋ ਜਾਂਦੀ ਹੈ, ਗੱਲਾਂ ਬਾਤਾਂ ਆਪਾਂ ਘੱਟ ਕਰਾਂਗੇ। ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਅੱਜ ਮੰਡੀ ਤੇ ਰਹਿ ਗਏ, ਜਿਹੜੇ ਵਿਕ ਗਏ ਦੋ, ਉਹ ਤੁਹਾਨੂੰ ਦੱਸਾਂਗੇ ਤੇ ਜਿਹੜੇ ਰਹਿ ਗਏ ਉਹਨਾਂ ਸੰਬੰਧੀ ਦਿੰਨੇ ਆਪਾਂ ਜਾਣਕਾਰੀ। ਆਪਣਾ ਨੰਬਰ ਨੋਟ ਕਰ ਲਿਓ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਦਿਖਾਉਣ ਲੱਗਿਆ ਆਪਾਂ ਟਰੈਕਟਰ ਆਪਣੇ ਆਪ ਦੇ ਟਰੈਕਟਰ ਜੀ, ਖੁਦ ਖੁਦ ਦੇ ਟਰੈਕਟਰ ਦਿਖਾਉਣ ਲੱਗੇ ਆ ਬਾਈ ਜੀ। ਆਪਣੇ ਕੋਲ ਜਿਹੜੇ ਜਿਹੜੇ ਟਰੈਕਟਰ ਆ, ਛੱਤੀ ਤੀਹ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ, ਹਰਿਆਣਾ ਨੰਬਰ ਹੈ, ਐਨਓਸੀ ਜਿੱਥੋਂ ਦੀ ਕਹੋਗੇ ਮਿਲ ਜੂ। ਅੱਸੀ ਪੈਸੇ ਟਾਇਰ ਹੈ ਜੀ। ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਰੱਖਿਆ ਜੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਿਆ ਜੀ ਟਰੈਕਟਰ ਦਾ। ਅੱਗੇ ਆਪਣੇ ਕੋਲ ਹੈਗਾ ਜੀ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ, ਪੂਰਾ ਫੁੱਲ। ਟਰੈਕਟਰ ਦੇ ਟਾਇਰ ਹੈਗਾ ਪਚੱਤਰ ਪੈਸੇ, ਦੋ ਹਜ਼ਾਰ ਤੇ ਛੇ ਮਾਡਲ ਹੈ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਤੇ। ਆਹ ਵੇਖ ਲਓ, ਪੰਜਾਬ ਨੰਬਰ ਹੈ ਪੀ ਬੀ ਤੇਰਾਂ, ਫਸਟ ਜਾਂ ਸੈਕੰਡ ਓਨਰ ਹੋਊਗਾ ਜੀ। ਟਰੈਕਟਰ ਪੂਰਾ ਚੰਗਾ ਹੈਗਾ। ਟਰੈਕਟਰ ਦਾ ਰੇਟ ਹੈਗਾ ਜੀ ਤਿੰਨ ਲੱਖ ਤੇ ਦਸ ਹਜ਼ਾਰ ਰੁਪਿਆ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਪਿੰਡ ਹੈਗਾ ਜੀ ਆਪਣਾ ਕੋਟ ਸ਼ਮੀਰ, ਮੇਨ ਰੋਡ ਦੇ ਉੱਤੇ ਹੀ, ਬਠਿੰਡੇ ਤੋਂ ਮਾਨਸਾ ਰੋਡ ਤੇ ਆਪਣਾ ਨੌਰਾ ਜੀ। ਇੱਥੇ ਆ ਕੇ ਸੰਪਰਕ ਕਰਕੇ ਟਰੈਕਟਰ ਦੇਖ ਕੇ ਲਿਜਾ ਸਕਦੇ ਹੋ ਜੀ। ਮਾੜੀ ਮੋਟੀ ਟੱਚਿੰਗ ਫਚਿੰਗ ਜ਼ਰੂਰ ਹੋ ਸਕਦੀ ਹੈ, ਐਵੇਂ ਤੁਸੀਂ ਕਹੋ ਵੀ ਸਾਨੂੰ ਦੱਸਿਆ ਨਹੀਂ ਸੀਗਾ, ਪੰਜ ਸੱਤ ਪਰਸੈਂਟ ਬਾਹਲਾ ਨਹੀਂ ਹੋ ਸਕਦਾਗਾ। ਪੂਰਾ ਚੰਗਾ ਟਰੈਕਟਰ ਹੈ। ਅੱਗੇ ਹੈਗਾ ਜੀ ਆਪਣੇ ਕੋਲ ਸਪੈਸ਼ਲ ਐਡੀਸ਼ਨ ਛੱਤੀ ਤੀਹ ਦਾ ਤਾਂ ਖਜ਼ਾਨਾ, ਚਾਰ ਪੰਜ ਟਰੈਕਟਰ ਖੜੇ ਜੀ। ਸਪੈਸ਼ਲ ਐਡੀਸ਼ਨ ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ ਜੀ। ਟਾਇਰ ਹੈਗੇ ਨੇ ਟਰੈਕਟਰ ਦੇ ਅੱਸੀ ਤੋਂ ਪਚਾਸੀ ਪੈਸੇ, ਕਨੋਪੀ ਕਨੋਪੀ ਰੀਜਨਲ ਨਾਲ ਦੀ ਲੱਗੀ ਹੋਈ ਹੈ ਜੀ। ਪੰਜ ਲੱਖ ਤੇ ਪੰਤਾਲੀ ਹਜ਼ਾਰ ਟਰੈਕਟਰ ਦੀ ਡਿਮਾਂਡ ਹੈ। ਪੂਰਾ ਚੰਗਾ ਟਰੈਕਟਰ ਹੈ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ, ਅੱਸੀ ਪੈਸੇ ਕੰਡੀਸ਼ਨ 'ਚ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ ਜੀ। ਆਪਾਂ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੱਤਾ ਹੈ ਤੇ ਉੱਪਰ ਵੀ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਲਿਜਾ ਸਕਦੇ ਹੋ। ਪੰਜਾਬ ਨੰਬਰ ਟਰੈਕਟਰਾਂ ਤੇ ਜਾਂ ਹਰਿਆਣੇ ਤੇ ਲੋਨ ਵੀ ਹੋ ਜਾਂਦਾ ਬਾਈ ਜੀ, ਆਪਾਂ ਪੁਰਾਣਾ ਟਰੈਕਟਰ ਵਿੱਚ ਵੀ ਕੱਟ ਲੈਂਦੇ ਆ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਅਸੀਂ ਜਾਣਕਾਰੀ ਲੈ ਕੇ ਆਉਂਦੇ ਰਹੀਏ। ਵੀਡੀਓ ਨੂੰ ਅਖੀਰ ਤੱਕ ਆਰਾਮ ਨਾਲ ਦੇਖਿਓ। ਅੱਗੇ ਹੈਗਾ ਜੀ ਆਪਣੇ ਕੋਲੇ ਛੱਤੀ ਤੀਹ, ਛੱਤੀ ਤੀਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪਲੱਸ ਵਾਲਾ ਟਰੈਕਟਰ ਹੈਗਾ, ਟਰਬੋ ਵਾਲਾ। ਟਰੈਕਟਰ ਦੇ ਟਾਇਰ ਹੈਗੇ ਪਚੱਤਰ ਕੁ ਪੈਸੇ, double distributor, full top model, deck ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਪੰਜਾਬ ਨੰਬਰ ਦਾ ਟਰੈਕਟਰ ਹੈ, ਫਸਟ ਓਨਰ ਹੈ ਪੀਬੀ ਤੇਰਾਂ ਦਾ ਜੀ। ਟਰੈਕਟਰ ਦਾ ਰੇਟ ਹੈਗਾ ਜੀ ਪੰਜ ਲੱਖ ਤੇ ਦਸ ਹਜ਼ਾਰ ਰੁਪਿਆ। ਸੰਪਰਕ ਕਰ ਲਿਓ, ਮਾਣ ਤਾਨ ਥੋੜਾ ਫੁੱਲ ਕਰਾਂਗੇ। A B C ਗੇਅਰਾਂ 'ਚ ਫੁੱਲ ਟੌਪ ਮਾਡਲ ਹੈ। ਅੱਗੇ ਹੈ ਜੀ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਬਾਈ ਜੀ, ਪੂਰਾ ਚੰਗਾ ਟਰੈਕਟਰ ਹੈ। ਦੋ ਲੱਖ ਤੇ ਸਤਾਸੀ ਹਜ਼ਾਰ ਟਰੈਕਟਰ ਦੀ ਅਸੀਂ ਡਿਮਾਂਡ ਕਰਦੇ ਆਂਗੇ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ। ਟਰੈਕਟਰ ਦੇ ਟਾਇਰ ਹੈਗੇ ਅੱਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈ, ਪੂਰਾ ਫੁੱਲ ਚੰਗਾ ਪੰਜਾਬ ਨੰਬਰ ਟਰੈਕਟਰ ਹੈ, ਇਹ ਵੀ ਸੰਗਰੂਰ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ ਜੀ। ਅੱਗੇ ਹੈਗਾ ਜੀ ਦੋ ਹਜ਼ਾਰ ਤੇ ਸੱਤ ਮਾਡਲ ਟਰੈਕਟਰ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ ਆਪਣੇ ਕੋਲੇ, ਥ੍ਰੀ ਸਪੀਡ ਟਰੈਕਟਰ ਹੈ, ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ, ਇਹ ਹਰਿਆਣਾ ਨੰਬਰ ਹੈ ਬਾਈ ਜੀ। ਪਾਸਿੰਗ ਇਹਦੀ ਟਰੈਕਟਰ ਦੀ ਲੰਘੀ ਹੋਈ ਹੈ। ਜੇ ਕਿਸੇ ਨੇ ਇਹ ਨਾ ਹੋਣਾ ਨਹੀਂਗਾ, ਜੇ ਪਾਸਿੰਗ ਕਰਾ ਸਕਦਾ ਤਾਂ ਅਸੀਂ ਬਾਈ ਨਾ ਕਰਾ ਕੇ ਪਾਸਿੰਗ ਕਰਾ ਕੇ ਵੀ ਦੇ ਦਾਂਗੇ। ਟਰੈਕਟਰ ਪੂਰਾ ਚੰਗਾ ਹੈਗਾ, ਟਰੈਕਟਰ ਦੇਖ ਲਓ ਅੱਗੇ ਪਿੱਛੋਂ, ਅੱਸੀ ਪੈਸੇ ਐਮ ਆਰ ਐਫ ਕੰਪਨੀ ਦੇ ਟਾਇਰ ਪਏ ਆ।
ਪੂਰਾ ਵਧੀਆ ਟਰੈਕਟਰ ਹੈ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਕੋਈ ਤੁਹਾਨੂੰ ਜਾਣਕਾਰੀ ਲੈਣੀ ਹੈ ਤਾਂ ਆਪਣਾ ਨੰਬਰ ਕਰ ਲਓ, ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਆਪਣੇ ਖਰੀਦ ਸਕਦੇ ਹੋ ਜੀ। ਕਰਮੀ ਨੇ ਵੇਚਤਾ ਜੀ ਅੱਠ ਸੌ ਪਚਵੰਜਾ। ਕਿਹੜਾ ਮਾਡਲ ਵਿਕਿਆ ਕਰਮੀ? ਦੋ ਹਜ਼ਾਰ ਇੱਕੀ ਮਾਡਲ। ਕਿੰਨੇ ਦਾ? ਛੇ ਲੱਖ ਤੀਹ ਹਜ਼ਾਰ ਦਾ ਵਿਕ ਗਿਆ ਜੀ, ਚੌਦਾਂ ਵਾਲੇ ਟਾਇਰਾਂ ਵਾਲਾ। ਦਿਓ ਬਾਈ ਨੂੰ ਵਧਾਈਆਂ ਵੀ ਮਹਿੰਗਾ ਸਸਤਾ ਵਿਕਿਆ ਕਿ ਕਿਵੇਂ ਵਿਕਿਆ। ਚੰਗਾ ਟਰੈਕਟਰ ਹੈ ਜੀ, ਦੇਖ ਲਓ ਤੁਸੀਂ। ਠੀਕ ਹੈ ਜੀ। ਅੱਗੇ ਆਪਣੇ ਕੋਲੇ ਹੈਗਾ ਜੀ ਨੋਵੋ, ਅਰਜਨ ਨੋਵੋ ਜੀ, ਦੋ ਹਜ਼ਾਰ ਬਾਈ ਮਾਡਲ ਹੈ, ਸਵਾ ਪੰਜ ਸੌ ਘੰਟਾ ਚੱਲਿਆ ਹੋਇਆ, ਪੂਰਾ ਚੰਗਾ ਟਰੈਕਟਰ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ। ਟਰੈਕਟਰ ਦਾ ਰੇਟ ਰੱਖਿਆ ਜੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਸੱਤ ਲੱਖ ਪੈਂਹਠ ਹਜ਼ਾਰ ਰੇਟ ਰੱਖਿਆ। ਛੇ ਲੱਖ ਰੁਪਏ ਦੇ ਲਗਭਗ ਟਰੈਕਟਰ ਤੇ ਲੋਨ ਹੋ ਜਾਊਗਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਜੀ। ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਹਾਨੂੰ ਬੋਲਾਂਗੇ ਵੀ। ਅੱਗੇ ਆਪਣੇ ਕੋਲ ਹੈਗਾ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਸਤਾਰਾਂ ਮਾਡਲ। ਆਪਣੇ ਕੋਲ ਖੁਦ ਦੇ ਟਰੈਕਟਰ ਆ ਬਾਈ ਜੀ, ਅੱਸੀ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਹੈ, ਸਾਢੇ ਕੁ ਚੌਵੀ ਸੌ ਘੰਟਾ ਚੱਲਿਆ ਹੋਇਆ। ਪੰਜ ਲੱਖ ਤੇ ਪਚਾਸੀ ਹਜ਼ਾਰ ਟਰੈਕਟਰ ਦੀ ਡਿਮਾਂਡ ਕਰਦੇ ਆ। ਮਗਰਾੜ ਮਰੂੜ ਦੇਖ ਲਓ, ਪੂਰਾ ਸੋਹਣਾ ਟਰੈਕਟਰ ਹੈ। ਸਾਢੇ ਚੌਵੀ ਸੌ ਓਰੀਜਨਲ ਘੰਟੇ ਚੱਲਿਆ ਹੋਇਆ, ਓਰੀਜਨਲ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਜੀ, ਟੌਪ ਮਾਡਲ ਹੈਗਾ, ਫੋਰ ਸਟਾਰ ਟਰੈਕਟਰ। ਨੰਬਰ ਇਹਦਾ ਹਰਿਆਣੇ ਦਾ ਬਾਈ ਜੀ। ਐਨਓਸੀ ਜਿੱਥੋਂ ਦੀ ਕਹੋਗੇ ਤੁਹਾਨੂੰ ਉੱਥੋਂ ਦੀ ਐਨਓਸੀ ਮਿਲ ਜੂਗੀ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ, ਮਗਰਲੇ ਪਾਸੋਂ ਹੀ ਦਿਖਾਉਣ ਲੱਗੇ ਆਪਾਂ। ਪੂਰਾ ਵਧੀਆ ਟਰੈਕਟਰ ਹੈ ਜੀ। ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਹਜ਼ਾਰ ਸਤਾਰਾਂ ਮਾਡਲ। ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਓ ਜੀ ਆਪਣੇ ਨਾਲ।
ਲਾਲ ਰੱਸਾ ਗੇਟ ਦੇ।
ਆ ਟਰੈਕਟਰ ਹੈ। ਬਾਕੀ ਆਪਣੇ ਕੋਲ ਇੰਡੋ ਫਾਰਮ ਹੈਗਾ ਜੀ। ਇੰਡੋ ਫਾਰਮ ਹੈਗਾ ਜੀ ਤੀਹ ਪੈਂਹਠ ਡੀ I, ਇੱਕੀ ਮਾਡਲ ਹੈ ਬਾਈ ਜੀ, ਨੌ ਸੌ ਤੇ ਪੰਤਾਲੀ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ, ਪੂਰਾ ਚੰਗਾ ਟਰੈਕਟਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ, ਫਸਟ ਓਨਰ ਹੈਗਾ। ਟਰੈਕਟਰ ਦਾ ਰੇਟ ਰੱਖਿਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ, ਚਾਰ ਪਚੱਤਰ ਦਾ ਟਰੈਕਟਰ ਦੇ ਦਾਂਗੇ ਆਪਾਂ। ਟਰੈਕਟਰ ਦੇ ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ ਜੀ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ। ਪੈਂਹਠ ਐਚ ਪੀ ਵਾਲਾ ਟਰੈਕਟਰ ਹੈ ਜੀ, ਟੂ ਸਪੀਡ ਚ ਆ ਬਾਈ। ਕਈ ਵਾਰੀ ਫੋਨ ਲਾ ਲੈਂਦੇ ਵੀ ਬਾਈ ਥ੍ਰੀ ਸਪੀਡ ਹੈ, ਨਹੀਂ ਬਾਈ, ਟੂ ਸਪੀਡ ਹੈ, ਐਚ ਪੀ ਪੈਂਹਠ ਹੈ, ਟਰੈਕਟਰ ਫਸਟ ਓਨਰ ਹੈ, ਸੰਗਰੂਰ ਦਾ, ਜਮਾਂ ਨਵਾਂ ਟਰੈਕਟਰ ਹੈ, ਸਾਢੇ ਨੌ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ। ਇਸ ਟਰੈਕਟਰ ਦੇ ਤੁਹਾਨੂੰ ਪਤਾ ਹੈ ਸਾਢੇ ਨੌ ਸੌ ਘੰਟੇ 'ਚ ਕੀ ਹੋਇਆ, ਦੋ ਸਰਵਿਸਾਂ ਹੋਈਆਂ ਟਰੈਕਟਰ ਦੀਆਂ, ਨਵਾਂ ਟਰੈਕਟਰ ਹੈਗਾ। ਟਰੈਕਟਰ ਦਾ ਰੇਟ ਤਾਂ ਰੱਖਿਆ ਹੈਗਾ ਪੰਜ ਚਾਰ ਲੱਖ ਪਚਾਨਵੇਂ ਹਜ਼ਾਰ, ਚਾਰ ਲੱਖ ਪਝੱਤਰ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਾਂਗੇ ਜੀ। ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਜੀ। ਅੱਗੇ ਬਾਈ ਜੀ ਆਪਣੇ ਕੋਲ ਸਪੈਸ਼ਲ ਐਡੀਸ਼ਨ ਆਇਆ ਕੋਕਾ, ਜਮਾਂ ਪੁਰਜਾ ਹੀ ਪੀਸ ਹੈ ਜੀ। ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਹੈ ਜੀ। ਟਰੈਕਟਰ ਦੇ ਟਾਇਰ ਹੈਗੇ ਨੱਬੇ ਪੈਸੇ, ਪੂਰਾ ਚੰਗਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਐਮ ਆਰ ਐਫ ਦੇ ਨਵੇਂ ਟਾਇਰ ਹੈ। ਸਵਾ ਛੇ ਲੱਖ ਰੁਪਇਆ ਟਰੈਕਟਰ ਦੀ ਆਪਾਂ ਡਿਮਾਂਡ ਰੱਖੀ ਹੈ, ਸਿਰਫ ਸਵਾ ਛੇ ਲੱਖ ਰੁਪਇਆ ਡਿਮਾਂਡ ਰੱਖੀ ਹੈ ਜੀ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਤੇ। ਆਹ ਦੇਖੋ, ਐਕਸਟਰਾ ਪੰਪ ਵਾਲਾ ਟਰੈਕਟਰ ਆ ਬਾਈ ਜੀ, ਇਹ ਜਿਹੜਾ ਸਪੈਸ਼ਲ ਆਉਂਦਾ ਹੈਗਾ ਹਾਈ ਲਿਫਟ ਵਾਲਾ ਟਰੈਕਟਰ, ਇਹਦੇ ਨਾਲ ਹਾਈ ਕਪੈਸਿਟੀ ਵਾਲਾ ਓਰੀਜਨਲ ਟਰੈਕਟਰ ਹੈ, ਜਮਾਂ ਪੂਰਾ ਵਧੀਆ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਓ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਜਿਹੜੇ ਜਿਹੜੇ ਤੁਹਾਨੂੰ ਦਿਖਾਏ ਆ ਆਪਾਂ, ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ, ਆਪਣੇ ਕੋਲ ਖੁਦ ਕੋਲੇ ਆਪਦੇ ਟਰੈਕਟਰ ਆ ਬਾਈ ਜੀ, ਤਾਂ ਆਪਣੇ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਆਪਣਾ ਪਿੰਡ ਹੈਗਾ ਜੀ ਕੋਟ ਸ਼ਮੀਰ, ਬਠਿੰਡਾ ਮਾਨਸਾ ਰੋਡ ਤੇ ਉੱਤੇ ਆਪਣਾ ਨੌਰਾ ਹੈਗਾ, ਮੇਨ ਰੋਡ ਦੇ ਉੱਤੇ ਟਰੈਕਟਰ ਖੜੇ ਹੁੰਦੇ ਆ, ਉੱਥੇ ਆ ਕੇ ਟਰੈਕਟਰ ਤੁਸੀਂ ਵੇਖ ਵੀ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਅਸੀਂ ਲੈ ਕੇ ਆਉਂਦੇ ਰਹੀਏ। ਧੰਨਵਾਦ ਆ ਸਾਰੇ ਸੱਜਣਾਂ ਦਾ ਜੀ।